ਸੋ ਸਾਰਿਆਂ ਨੂੰ ਵੇਖੋ ਹਨਾ ਵੀ ਬੱਚੇ ਚੰਗੇ ਕੰਮ ਕਰਦੇ ਨੇ, ਚੰਗਿਆਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ। ਪਿੰਡ ਦੇ ਆਪਣੇ ਕਾਲੀਆ ਪਿੰਡ ਜ਼ਿਲ੍ਹੇ ਸੰਗਰੂਰ ਚ ਪੈਂਦਾ ਹੈ। ਤੇ ਮੁੰਡਿਆਂ ਨੇ ਸੋਹਣਾ ਨੈਟ ਲਾ ਰੱਖਿਆ, ਚੰਗੀ ਲਾ ਲਓ ਵੀ 1 ਵੱਜ ਰਿਹਾ ਦੁਪਹਿਰ ਦਾ, ਮਿਹਨਤ ਕਰਨ ਡਏ ਨੇ, ਗਰਾਊਂਡ ਤਿਆਰ ਕਰਨ ਡਏ ਨੇ ਤੇ ਕੋਈ ਵੀ ਇਤਰਾਜ਼ਬਾਜ਼ੀ ਨਹੀਂ ਸਾਡੇ ਪਿੰਡ 'ਚ। ਬਾਕੀ ਦੇਖੋ, ਮਿਹਨਤ ਕਹਿੰਦੇ ਚੰਗੀ ਹੁੰਦੀ ਹੈ, ਕੋਈ ਨਸ਼ੇ ਪੱਤੇ ਤੋਂ ਦੂਰ ਨੇ ਬੱਚੇ ਸਾਰੇ ਤੇ ਸਾਰਿਆਂ ਨੂੰ ਚਾਹੀਦਾ ਵੀ ਨਸ਼ਿਆਂ ਨੂੰ ਛੱਡ ਕੇ ਚੰਗੇ ਪਾਸੇ ਲੱਗੋ, ਮਿਹਨਤ ਕਰੋ। ਤੇ ਭਾਜੀ ਜੋਬਨ ਸਿੰਘ ਜੀ, ਤੁਸੀਂ ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਇਹ ਕੰਮ ਕਰਦੇ ਹੋਏ?
ਬਹੁਤ ਚੰਗਾ ਫੀਲ ਹੋ ਰਿਹਾ, ਪਰ ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ ਹੈ, ਉਹਨੂੰ ਟੋਕਣ ਵਾਲੇ ਜ਼ਿਆਦੇ ਨੇ ਤੇ ਨਾਲ ਕਰਨ ਵਾਲੇ ਘੱਟ ਨੇ।
ਜਿਵੇਂ ਜੋਬਨ ਵੀਰੇ ਨੇ ਕਿਹਾ ਵੀ ਜੇ ਆਪਾਂ ਹੁਣ ਇਹ ਕਰਨ ਡਏ ਆ, ਇਹਦੇ 'ਚ ਕਈ ਸੋਚਣਗੇ ਯਾਰ ਕੀ ਕਰ ਰਹੇ ਨੇ ਹਨਾ, ਵੀ ਲੰਘਦੇ ਟੱਪਦੇ ਸੋਚਣਗੇ, ਪਰ ਇਹ ਗੇਮ ਹੈ, ਇੱਕ ਗੇਮ ਦੇ ਨਾਲ ਬੰਦਾ ਅੱਗੇ ਬਹੁਤ ਵੱਡੀਆਂ ਤਰੱਕੀਆਂ ਵੀ ਹੁੰਦੀਆਂ ਨੇ। ਤੇ ਭਾਜੀ, ਤੁਸੀਂ ਕੁਝ ਬੋਲਣਾ ਚਾਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਜਿੰਨਾ ਹੋ ਸਕੇ ਖੇਡਾਂ ਕਨੀ ਜ਼ਿਆਦਾ ਜਾਓ, ਮਿੱਟੀ ਨਾਲ ਜੁੜੇ ਰਹੋ ਤੇ ਬਸ ਤੁਸੀਂ ਖੇਡਾਂ।
ਹੋਰ ਵੀ ਜਿੰਨੇ ਪੰਜਾਬ ਦੇ ਲਾ ਲਓ ਬੱਚੇ ਵੀਡੀਓ ਵੇਖਣ ਡਏ ਨੇ, ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਆਪਣੇ ਪਿੰਡਾਂ 'ਚ ਕੁਝ ਵੀ ਹਨਾ, ਕਿੱਦਾਂ ਕਿੱਦਾਂ ਦੇ ਨਸ਼ੇ ਚੱਲ ਰਹੇ ਨੇ, 10-10 ਸਾਲ ਦੇ ਬੱਚੇ ਗਲਤ ਨਸ਼ਾ ਕਰ ਰਹੇ ਨੇ। ਤੇ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਜੋ ਪਿੰਡ ਦੇ ਵੀਡੀਓ ਵੇਖਣ ਡਏ ਨੇ, ਉਹ ਸ਼ੇਅਰ ਕਰਿਓ ਵੀਡੀਓ ਨੂੰ। ਤੋ ਜੋ ਐਦਾਂ ਨਿੱਕੇ ਨਿੱਕੇ, ਅੱਜ ਕਹਿੰਦੇ ਬੱਚਾ ਛੋਟੇ ਤੋਂ ਹੀ ਵੱਡਾ ਹੁੰਦਾ ਹੈ। ਬਿਲਕੁਲ। ਤੇ ਨਸ਼ੇ ਤੋਂ ਦੂਰ ਰਹਿਣਾ। ਗਗਨ ਜੀ, ਬੋਲਣਾ ਚਾਹੋਗੇ ਕੁਝ?
ਆਪਾਂ ਨੂੰ ਜੀ ਕਿਸੇ ਨਾ ਕਿਸੇ ਗੇਮ 'ਚ ਜਾਣਾ ਚਾਹੀਦਾ ਤਾਂ ਕਿ ਆਪਣਾ ਜਿਹੜਾ ਸਰੀਰ ਆ ਫਿੱਟ ਰਹੇ। ਇਸ ਕਰਕੇ ਕੋਈ ਨਾ ਕੋਈ ਗੇਮ ਕਰਨੀ ਚਾਹੀਦੀ।
ਤੁਸੀਂ ਦੇਖ ਹੀ ਸਕਦੇ ਹੋ ਕਿ
ਸਿੱਖਦਾ ਹੈ।
ਉਹੀ ਗੱਲ ਹੈ ਨਾ ਜੋਬਨ ਜੀ, ਜੇ ਬੰਦਾ ਸਿੱਖਦਾ ਇਹਨਾਂ ਚੀਜ਼ਾਂ ਤੋਂ। ਤੁਹਾਡਾ ਇਹ ਮੈਂ ਲੰਘਿਆ ਜਾ ਰਿਹਾ ਸੀ ਇੱਥੋਂ ਤੇ ਮੈਨੂੰ ਬੜਾ ਵਧੀਆ ਲੱਗਿਆ ਵੀ ਕੋਈ ਚੰਗਾ ਕਰ ਰਹੇ ਨੇ। ਇੱਥੇ ਜੇ ਚਾਰ ਮੁੰਡੇ ਬਹਿ ਕੇ ਕੋਈ ਸੁਲਫਾ ਸੂਟਾ ਪੀਂਦੇ ਹੁੰਦੇ ਤਾਂ ਅਸੀਂ ਕਹਿਣਾ ਵੀ ਗਲਤ ਕਰਦੇ ਪਏ ਨੇ, ਤੇ ਚੰਗੇ ਨੂੰ ਕਰਨਾ ਚਾਹੀਦਾ, ਸਪੋਰਟ ਵੀ ਕਰਨਾ ਚਾਹੀਦਾ। ਤੇ ਜਿਵੇਂ ਕਹਿੰਦੇ
ਜੇ ਅੱਜ ਛੋਟੇ ਤਾਂ ਹੀ ਸਿੱਖਣਗੇ, ਜੇ ਅੱਜ ਵੱਡਿਆਂ ਵੱਲ ਵੇਖਣਗੇ ਫੇਰ ਹੀ ਛੋਟੇ।
ਤੁਸੀਂ ਵੇਖ ਸਕਦੇ ਹੋ ਕਿ ਇਸ ਵਾਰ ਓਲੰਪਿਕ 'ਚ ਆਪਾਂ ਨੂੰ ਗੋਲਡ ਮੈਡਲ ਬਿਲਕੁਲ ਨਹੀਂ ਮਿਲਿਆ। ਹਾਂ, ਸਭ ਤੋਂ ਵੱਧ ਪਾਪੂਲੇਸ਼ਨ ਇੰਡੀਆ ਦੀ ਹੈ ਤੇ ਫਿਰ ਵੀ ਆਪਣੇ ਐਥਲੀਟ ਬਹੁਤ ਘੱਟ ਜਾ ਰਹੇ ਨੇ।
ਇਹੀ ਗੇਮਾਂ ਤੋਂ ਵੱਡੀ ਗੇਮ 'ਚ ਜਾਂਦਾ ਬੰਦਾ। ਤੇ ਜਿਵੇਂ ਸਾਡੇ ਕਾਲੀਏ ਪਿੰਡ ਦੇ ਜਿੰਨੇ ਮੋਹਤਬਰ ਸੱਜਣ ਨੇ, ਉਹਨਾਂ ਦਾ ਵੀ ਹੱਕ ਬਣਦਾ ਹੈ ਸਾਡੇ ਨਾਲ ਸਪੋਰਟ ਕਰਨ ਦਾ। ਜੇ ਅਸੀਂ ਬੋਲਣਾ ਜਾਣਦੇ ਹਾਂ ਤਾਂ ਬੋਲ ਕੇ ਆਪਾਂ ਆਪਣੇ ਪਿੰਡ ਕਾਲੀਏ ਦੇ, ਜ਼ਿਲ੍ਹੇ ਸੰਗਰੂਰ ਦੇ ਪਿੰਡ ਦੇ ਜਾਂ ਹੋਰ ਵੀ ਜਿੰਨੇ ਮੁੰਡੇ ਨੇ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ। ਸਾਡੇ ਪਿੰਡ 'ਚ ਕੋਈ ਵੀ ਕੰਪੀਟੀਸ਼ਨ ਨਹੀਂ ਹੁੰਦਾ। ਕਬੱਡੀ ਵੀ ਕਹਿ ਦਈਏ ਵੀ ਇੱਕ ਵਾਰੀ ਹੋਈ ਹੈ ਤੇ ਅੱਗੇ ਚਲੋ ਜਿਵੇਂ ਸਪੋਰਟ ਮਿਲੇਗੀ, ਅਸੀਂ ਕਬੱਡੀ ਵਾਲੀ ਸਾਈਡ ਵੀ ਕਰਾਂਗੇ। ਤੇ ਬਾਕੀ
ਜੇ ਅੱਜ ਛੋਟੀਆਂ ਚੀਜ਼ਾਂ ਕਰਾਂਗੇ ਫੇਰ ਹੀ ਵੱਡੀਆਂ ਹੋਣਗੀਆਂ।
ਛੋਟੀਆਂ ਕਰਾਂਗੇ।
ਅੱਜ ਛੋਟੇ ਗਰਾਊਂਡਾਂ ਤੋਂ ਵੱਡੇ ਗਰਾਊਂਡਾਂ ਤੱਕ ਪਹੁੰਚਾਂਗੇ।
ਹਾਂਜੀ, ਹਾਂਜੀ। ਤੇ ਜਿਵੇਂ ਕਹਿੰਦੇ ਨੇ ਵੀ ਬੋਲਣਾ ਚਾਹੀਦਾ ਆਪਾਂ ਨੂੰ, ਤੇ ਬੋਲਾਂਗੇ ਤਾਂ ਹੀ ਕੁਝ ਬਣੇਗਾ, ਤੇ ਬਿਨਾਂ ਬੋਲੇ ਤਾਂ ਕਹਿੰਦੇ ਕੋਈ ਨਹੀਂ ਕੁਝ ਕਰ ਸਕਦੇ। ਤੇ ਬੜਾ ਵਧੀਆ ਲੱਗਿਆ ਵੀਰੇ, ਤੁਸੀਂ ਦੱਬੀ ਰੱਖੋ ਕੰਮ ਨੂੰ, ਤੇ ਬਹੁਤ ਸੋਹਣਾ ਲੱਗਿਆ।
ਇੱਕ ਗੱਲ ਹੋਰ ਦੱਸਦਾ, ਅੱਜ ਤੋਂ 4-5 ਸਾਲ ਪਹਿਲਾਂ ਆਹੀ ਗਰਾਊਂਡ 'ਚ, ਆਪਣੇ ਪਿੰਡ ਦੇ ਗਰਾਊਂਡ 'ਚ ਖੇਡਣ ਨੂੰ ਥਾਂ ਨਹੀਂ ਸੀ ਹੁੰਦੀ ਤੇ ਚਾਰ ਚਾਰ ਟੀਮਾਂ ਬਣਦੀਆਂ ਹੁੰਦੀਆਂ ਸੀ, ਅੱਧੇ ਸਾਡੇ ਵਰਗੇ ਤਾਂ ਪੌੜੀਆਂ ਤੇ ਬਹਿ ਕੇ ਤੁਰ ਜਾਂਦੇ ਹਨ।